Sanjha T V ਤੇ ਪ੍ਰੋਗਰਾਮ ਖਬਰਸਾਰ ਬਿਹਾਈਂਡ ਦਾ ਨਿਊਜ਼ ਸਵੇਰੇ ਸੁਣਿਆ ਤੁਸੀਂ, ਤੇ ਇਸ ਵੇਲੇ ਦਿਲਾਂ ਦੀ ਸਾਂਝ ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹਾਂ। ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਦਾ kuldeep singh ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ, ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ ਜੀ। ਦਿਲਾਂ ਦੀ ਸਾਂਝ ਦੇ ਵਿੱਚ ਭਾਵੇਂ ਖਬਰਸਾਰ ਦੇ ਵਿੱਚ ਸਾਰੀਆਂ ਖਬਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ, ਦਿਲਾਂ ਦੀ ਸਾਂਝ ਦੇ ਵਿੱਚ ਮੇਰੇ ਦਿਲਾਂ ਨੂੰ ਛੂਹਣ ਵਾਲੀਆਂ ਜਿਹੜੀਆਂ ਸ਼ਖਸੀਅਤਾਂ ਨੇ, ਤੁਹਾਡੇ ਦਿਲਾਂ ਨੂੰ ਛੂਹਣ ਵਾਲੀਆਂ ਸ਼ਖਸੀਅਤਾਂ ਨੇ, ਪੰਜਾਬ ਨਾਲ, ਪੰਜਾਬੀਅਤ ਨਾਲ, ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਨੇ, ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਣਾ। ਅੱਜ ਵੀ ਇਸੇ ਤਰ੍ਹਾਂ ਸਾਡੇ ਸਮਿਆਂ ਦੇ ਵਿੱਚ ਇੱਕ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਜਿਨ੍ਹਾਂ ਦੀ ਬੜੀ ਕੰਟਰੀਬਿਊਸ਼ਨ ਹੈ ਸਿੱਖ ਪੰਥ ਨੂੰ, ਉਹਨਾਂ ਨੂੰ ਅੱਜ ਮੈਂ ਪਹਿਲੀ ਵਾਰੀ Sanjha Tv ਤੇ ਪ੍ਰੋਗਰਾਮ ਦਿਲਾਂ ਦੀ ਸਾਂਝ ਦੇ ਵਿੱਚ ਲੈ ਕੇ ਆ ਰਹੇ ਹਾਂ, ਜਿਹੜੇ ਕਿ ਤਕਰੀਬਨ ਜੇ ਮੈਂ ਕਹਾਂ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਰਹੇ। ਬਾਦਲਾਂ ਦੇ ਨਾਲ ਬੜੀ ਨੇੜਤਾ ਸੀ ਉਸ ਵਕਤ। ਅਜੋਕੇ ਹਾਲਾਤ ਜਿਹੜੇ ਬਣੇ ਹੋਏ ਨੇ ਪੰਥ ਦੇ, ਕਿ ਪਿਛਲੇ ਦਿਨੀ ਦੋਨੇ ਤਿੰਨੇ ਬਲਕਿ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਤਿੰਨੇ ਜਥੇਦਾਰ ਝਟਕਾ ਮਾਰੇ ਬਾਦਲਾਂ ਨੇ। ਕਹਿੰਦੇ ਤੁਹਾਡੀ ਹਿੰਮਤ ਕਿਵੇਂ ਪਈ ਪੰਜਾਹ ਸਾਲ ਦੀ ਰਾਜਨੀਤੀ ਦੇ ਥੰਮ ਕੋਲੋਂ ਅਸੀਂ ਮਿਹਨਤ ਕਰਕੇ ਪੰਥ ਰਤਨ ਤੇ ਫਖਰੇ ਕੌਮ ਦਵਾਇਆ, ਤੁਸੀਂ ਕੌਣ ਹੁੰਦੇ ਹੋ ਫਖਰੇ ਕੌਮ ਵਾਪਸ ਲੈਣ ਵਾਲੇ? ਉਹ ਬੈਠੇ ਨੇ ਬਾਹਰ, ਤਿੰਨੇ ਬਿਠਾ ਦਿੱਤੇ।
ਹੁਣ ਆਪਣੀ ਮਨਮਰਜ਼ੀ ਦਾ ਨਵਾਂ ਜਥੇਦਾਰ ਲਾਇਆ। ਜਥੇਦਾਰ ਦੀ ਹਿੰਮਤ ਤਾਂ ਉਹ ਵੀ ਨਹੀਂ ਕਰ ਸਕਦੇ ਕਿ ਉਹ ਆ ਕੇ ਕਹਿ ਦੇਣ ਕਿ ਲਓ ਜੀ ਫਖਰੇ ਕੌਮ ਵਾਪਸ ਹੈ, ਕਿਉਂਕਿ ਇਸ ਫਖਰੇ ਕੌਮ ਨੇ ਜਿੰਨਾ ਕਾਰਜਕਾਲ ਦੇ ਦੌਰਾਨ ਕੰਮ ਕੀਤਾ, ਸ਼ਾਇਦ ਸਿੱਖ ਇਤਿਹਾਸ ਦੇ ਵਿੱਚ ਅੱਜ ਤੱਕ ਉਹ ਕਰ ਨਹੀਂ ਸਕਿਆ। ਭਾਵੇਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਸਰੂਪਾਂ ਨੂੰ ਸੜਕਾਂ, ਗਲੀਆਂ, ਨਾਲੀਆਂ ਦੇ ਉੱਤੇ ਰੋੜਨਾ, ਭਾਵੇਂ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਆਪਣੇ ਮੁਤਬੰਨੇ ਪੁੱਤਰ ਸੁਮੇਧ ਸੈਣੀ ਦੇ ਰਾਹੀਂ ਪੰਜਾਬ, ਪੰਜਾਬੀਅਤ ਤੇ ਸਿੱਖਾਂ ਦਾ ਕਤਲੇਆਮ ਕਰਵਾਉਣਾ, ਬੜੇ ਕੁਛ ਨੇ ਜਿਨ੍ਹਾਂ ਬਾਰੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਤਲਬ ਕਰਕੇ ਆਪਣੇ ਨੌਕਰ ਬਣਾ ਕੇ ਰੱਖਣਾ, ਇਹ ਉਹਨਾਂ ਦੀ ਫਿਤਰਤ ਰਹੀ ਹੈ। ਪਰ ਹੌਲੀ ਹੌਲੀ ਲੋਕ ਬਾਦਲ ਦਲ ਨਾਲੋਂ ਅਲੱਗ ਹੋਣੇ ਕਿਉਂ ਸ਼ੁਰੂ ਹੋ ਗਏ? ਇਸੇ ਕਰਕੇ ਅੱਜ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਸਰਦਾਰ ਅਮਰਿੰਦਰ ਸਿੰਘ, ਉਹਨਾਂ ਨੂੰ ਮੈਂ ਸੱਦਾ ਦਿੱਤਾ ਹੈ। ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਰ ਅਮਰਿੰਦਰ ਸਿੰਘ ਜੀ, Sanjha Tv ਤੇ ਪ੍ਰੋਗਰਾਮ ਦਿਲਾਂ ਦੀ ਸਾਂਝ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ kuldeep singh ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ
ਤੁਹਾਡੇ ਸਾਰੇ ਦਰਸ਼ਕਾਂ ਨੂੰ ਫਤਿਹ ਬੁਲਾ ਅਰਜ਼ ਕਰਦਾ ਹਾਂ ਜੀ।
ਜੀ। ਇਹਦੇ ਵਿੱਚ ਕਿਉਂਕਿ ਪਹਿਲੀ ਵਾਰੀ ਆਇਆ, ਥੋੜ੍ਹਾ ਜਿਹਾ ਸਾਡੇ ਦਰਸ਼ਕ ਵੀ ਜਾਣਨਾ ਚਾਹੁਣਗੇ ਕਿ ਕਿਹਦੀ ਪ੍ਰਧਾਨਗੀ ਥੱਲੇ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਤੁਸੀਂ ਬਕਾਇਦਾ ਐਸ ਜੀ ਪੀ ਸੀ ਦੇ ਮੈਂਬਰ ਰਹੇ ਹੋ, ਤੁਹਾਡੇ ਮੈਂਬਰਸ਼ਿਪ ਦੇ ਦੌਰਾਨ ਕੀ ਕਾਰਨ ਬਣਿਆ? ਕਿਉਂਕਿ ਐਸ ਜੀ ਪੀ ਸੀ ਦਾ ਇੱਕ ਵਾਰੀ ਮੈਂਬਰ ਬਣ ਜਾਵੇ ਫਿਰ ਤਾਂ ਆਪਣੇ ਰਿਸ਼ਤੇਦਾਰ ਅੱਗੇ ਪਿੱਛੇ ਪਿੰਡ ਵਾਲੇ ਦੁਨੀਆ ਭਰ ਦੇ, ਭਾਵੇਂ ਪ੍ਰੋਟੋਕਾਲ ਦੇ ਅਗੇਂਸਟ ਹੈ, ਪਰ ਸਾਰੇ ਬੰਦੇ ਆਪਣੇ ਭਰਤੀ ਕਰਵਾ ਲਈਦੇ ਆ, ਕੰਮ ਕਢਾਉਣਾ ਹੁੰਦਾ, ਕਿਹੜਾ ਪੰਥ ਤੇ ਕਿਹੜੇ ਸ਼੍ਰੋਮਣੀ ਕਮੇਟੀ। ਤੁਸੀਂ ਕੀ ਕਾਰਨ ਬਣਿਆ ਅਚਨਚੇਤ ਉੱਨੀ ਸੌ ਛਿਆਨਵੇਂ ਤੋਂ ਚਾਰ ਤੱਕ ਰਹੇ ਤੇ ਉਦੋਂ ਬਾਅਦ ਸਾਈਡ ਤੇ ਹੋ ਗਏ, ਕੀ ਗੱਲ ਬਣੀ?
ਦੇਖੋ ਭਾਈ ਸਾਹਿਬ, ਪੋਲਿਟਿਕਸ ਹੈਗੀ ਹੈ ਤੇ ਬੇਸਿਕਲੀ ਕੀ ਹੈ, ਮੇਰੀ ਜਿਹੜੀ ਆਈਡੀਓਲੋਜੀ ਹੈ ਉਹ ਬਾਦਲ ਫੈਮਿਲੀ ਦੇ ਨਾਲ ਨਹੀਂ ਮੇਲ ਖਾਂਦੀ, ਤੇ ਇਹ ਸਭ ਤੋਂ ਵੱਡਾ ਜਿਹੜਾ ਮੈਂ ਸਮਝਦਾ ਕਿ ਰੀਜ਼ਨ ਰਿਹਾ ਇਹ ਕਿ ਬਈ ਉਹਨਾਂ ਨਾਲ ਮੈਂ ਜ਼ਿਆਦਾ ਲੰਮਾ ਸਮਾਂ ਚੱਲ ਨਹੀਂ ਸਕਿਆ। ਬੇਸ਼ੱਕ ਅਕਾਲੀ ਦਲ ਦੇ ਵਿੱਚ ਮੈਂ ਰਿਹਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ, ਪਰ ਉਹਨਾਂ ਦੇ ਮਤਲਬ ਜੇ ਆਪਾਂ ਉਹਨਾਂ ਦੀ ਗੱਲ ਕਰੀਏ ਤੇ ਉਹ ਇਹੀ ਤਾੜਦੇ ਰਹੇ ਕਿ ਵੀ ਇਹ ਬੰਦਾ ਘੁੰਮ ਕਿਉਂ ਰਿਹਾ, ਇਹ ਇਹ ਬੰਦਾ ਫਿਰ ਕਿਉਂ ਰਿਹਾ ਇੱਥੇ, ਇਹ ਇਹੋ ਜਿਹੇ ਬੰਦੇ ਤਾਂ ਹੋਣੇ ਹੀ ਨਹੀਂ ਚਾਹੀਦੇ। ਸੋ ਇਹ ਜਿਹੜਾ ਟਕਰਾਅ ਸੀ, ਇਹਦੀ ਵਜ੍ਹਾ ਕਰਕੇ ਮਤਲਬ ਮੈਂ ਜ਼ਿਆਦਾ ਦੇਰ ਉਹਨਾਂ ਦੇ ਨਾਲ ਨਹੀਂ ਚੱਲ ਸਕਿਆ। ਲੇਕਿਨ ਪੰਥ ਦੇ ਵਿੱਚ ਮੈਂ ਆਪਣੀ ਆਵਾਜ਼ ਜਿਹੜੀ ਹੈ ਉਹ ਮੈਂ ਗਾਹੇ ਬਗਾਹੇ ਬੁਲੰਦ ਕਰਦਾ ਰਹਿੰਦਾ ਤੇ ਆਪਣੇ ਵਿਊਜ਼ ਮੈਂ ਪੰਥ ਦੇ ਸਾਹਮਣੇ ਰੱਖਦਾ ਰਹਿੰਦਾ। ਬੇਸ਼ੱਕ ਉਹ ਮੈਨੂੰ ਨਹੀਂ ਅਕਾਲੀ ਦਲ ਦੇ ਵਿੱਚ ਸਮਝਦੇ, ਲੇਕਿਨ ਮੈਂ ਆਪਣੇ ਆਪ ਨੂੰ ਮੈਂ ਮਾਨਸਿਕ ਤੌਰ ਤੇ ਮੈਂ ਅਕਾਲੀ ਹਾਂ ਤੇ ਮੈਂ ਅਕਾਲੀ ਹੀ ਰਹਿਣਾ ਚਾਹੁੰਦਾ ਆਪਣੀ ਜ਼ਿੰਦਗੀ ਦੇ ਵਿੱਚ ਤੇ ਅਕਾਲੀ ਹੀ ਰਹਿ ਕੇ ਮੈਂ ਇਸ ਦੁਨੀਆ ਤੋਂ, ਫਾਨੀ ਸੰਸਾਰ ਤੋਂ ਮੈਂ ਜਾਣਾ ਚਾਹੁੰਦਾ।
ਓਕੇ, ਅਕਾਲੀ ਹੋਣ ਦੇ ਨਾਤੇ ਸੁਮੇਧ ਸੈਣੀ ਵਰਗੇ ਬੁੱਚੜ ਪੁਲਿਸ ਅਫਸਰ ਜਿਹੜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਪਿਓ ਨੂੰ, ਉਹਦੇ ਮਾਸੜ ਨੂੰ, ਉਹਦੇ ਦੋਸਤ ਮੁਲਤਾਨੀ ਨੂੰ ਤੇ ਹੋਰ ਬੜਾ ਕੁਝ ਕੇ ਪੀ ਐਸ ਗਿੱਲ ਦੇ ਵੇਲੇ ਵੀ ਹੋਇਆ, ਜਸਵੰਤ ਸਿੰਘ ਖਾਲੜਾ, ਪਤਾ ਨਹੀਂ ਕਿੰਨੇ ਕੁ ਸੈਂਕੜੇ ਨੌਜਵਾਨ ਤੁਸੀਂ ਤੇ ਮੈਂ ਦੇਖੇ ਨੇ ਆਪਣੇ ਅੱਖਾਂ ਦੇ ਨਾਲ ਕਿ ਕਿਵੇਂ ਚੁੱਕ ਕੇ ਲਿਜਾ ਕੇ ਤਸੀਹੇ ਦਿੰਦੇ ਸਨ।
ਹੂੰ
ਉਸ ਵੇਲੇ ਕਦੇ ਆਤਮਾ ਨੇ ਹਲਾਉਣਾ ਨਹੀਂ ਦਿੱਤਾ ਕਿ ਯਾਰ ਵੱਡੇ ਬਾਦਲ ਸਾਹਿਬ ਨੂੰ ਜਾਂ ਛੋਟੇ ਨੂੰ ਕਦੇ ਕਹੀਏ ਵੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਤਾਂ ਆਪਣੀ ਕੌਮ ਦਾ ਜਥੇਦਾਰ ਸੀ ਯਾਰ, ਉਹਨੂੰ ਕਿਉਂ ਮਰਵਾਤਾ ਸੀ?
ਬਿਲਕੁਲ, ਦੇਖੋ ਭਾਈ ਸਾਹਿਬ, ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜਾ ਏਜੰਡਾ ਰੱਖਿਆ ਬਾਦਲ ਸਾਹਿਬ ਨੇ ਵਿਧਾਨ ਸਭਾ ਦੀ ਇਲੈਕਸ਼ਨ ਤੋਂ ਪਹਿਲਾਂ, ਤੇ ਉਹਨਾਂ ਨੇ ਇਹ ਪਬਲਿਕਲੀ ਪੰਜਾਬ ਦੀ ਜਨਤਾ ਦੇ ਸਾਹਮਣੇ ਮਤਲਬ ਕਲੇਮ ਕੀਤਾ ਕਿ ਅਸੀਂ ਇਨਸਾਫ ਦਿਵਾਵਾਂਗੇ, ਸਿੱਖ ਜਿਹੜੇ ਨੌਜਵਾਨੀ ਦਾ ਜੋ ਘਾਣ ਕੀਤਾ ਗਿਆ ਉਹ ਉਹਨਾਂ ਨੂੰ ਅਸੀਂ ਇਨਸਾਫ ਦਿਵਾਵਾਂਗੇ। ਇਹ ਕਹਿ ਕੇ ਉਹਨਾਂ ਨੇ ਮੈਂਡੇਟ ਲਈ ਹੈ ਤੇ ਉਸ ਮੈਂਡੇਟ ਦੇ ਵਿੱਚ ਨੈਚੁਰਲੀ ਹਰ ਬੰਦਾ ਉਸ ਨੂੰ ਅਸੈਪਟ ਕਰਦਾ ਸੀ ਵੀ ਸ਼ਾਇਦ ਇਹ ਕੁਝ ਕਰਨਗੇ, ਲੇਕਿਨ ਜਿੱਤਣ ਤੋਂ ਬਾਅਦ ਉਹਨਾਂ ਦਾ ਜਿਹੜਾ ਰਵੱਈਆ ਸੀ ਉਹ ਬਿਲਕੁਲ ਐਗਜ਼ੈਕਟਲੀ ਡਾਇਮੈਟ੍ਰਿਕਲੀ ਉਹਦੇ ਅਗੇਂਸਟ ਚੱਲਣ ਲੱਗ ਗਏ ਤੇ ਉਹਨਾਂ ਨੇ ਜਿਨ੍ਹਾਂ ਬੰਦਿਆਂ ਨੇ ਘਾਣ ਕੀਤਾ ਸੀ ਪੁਲਿਸ ਵਾਲਿਆਂ ਨੂੰ, ਉਹਨਾਂ ਨੂੰ ਸਰਕਾਰੀ ਤੌਰ ਦੇ ਉੱਪਰ ਸੁਪਰੀਮ ਕੋਰਟ ਦੇ ਵਿੱਚ ਡਿਫੈਂਡ ਕਰਨ ਲਈ ਵਕੀਲ ਦਿੱਤੇ, ਸਰਕਾਰ ਦਾ ਖਜ਼ਾਨਾ ਜਿਹੜਾ ਉਹਨਾਂ ਲਈ ਖੋਲ੍ਹ ਦਿੱਤਾ ਗਿਆ ਤੇ ਜਿਹੜੇ ਮਜ਼ਲੂਮ ਸੀਗੇ ਉਹ ਉਹਨਾਂ ਦਾ ਪੱਖ ਕੋਈ ਰੱਖ ਨਾ ਸਕਿਆ ਤੇ ਉਹ ਪਹਿਲਾਂ ਹੀ ਲਤਾੜੇ ਹੋਏ ਸੀਗੇ, ਬੁਰੀ ਤਰੀਕੇ ਦੇ ਨਾਲ ਪੁਲਿਸ ਨੇ ਉਹਨਾਂ ਦਾ ਸ਼ੋਸ਼ਣ ਕੀਤਾ ਹੋਇਆ ਸੀ, ਪਰਿਵਾਰ ਜਿਹੜੇ ਸੀ ਆਰਥਿਕ ਤੌਰ ਤੇ ਟੁੱਟੇ ਹੋਏ ਸੀ। ਸੋ ਉਹ ਉਸ ਸਾਰੇ ਮਤਲਬ ਦਰੜ ਦਿੱਤੇ ਗਏ, ਉਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰਾਂ ਨੇ ਦਰੜੇ, ਮੈਂ ਇਹ ਸਮਝਦਾ।
ਹੂੰ ਇਹਦੇ ਵਿੱਚ ਬਕਾਇਦਾ ਰਹੇ ਤੁਸੀਂ ਵੀ ਅਕਾਲੀ ਦਲ 'ਚ, ਹੁਣ ਵੀ ਕਿਹਾ ਕਿ ਮੈਂ ਜੰਮਿਆ ਵੀ ਅਕਾਲੀ ਹਾਂ ਤੇ ਰਹਿਣਾ ਵੀ ਅਕਾਲੀ ਹੈ। ਕੁਦਰਤੀ ਗੱਲ ਹੈ, ਇੱਕ ਅੰਦਰ ਭਾਵਨਾ ਹੁੰਦੀ ਹੈ। ਅਕਾਲੀ ਦਲ ਤਾਂ ਹੁਣ ਇੱਕ ਰਿਹਾ ਨਹੀਂ, ਅਕਾਲੀ ਦਲ ਕੋਈ ਆਜ਼ਾਦ ਬਣਿਆ ਪਿਆ, ਕੋਈ ਉੱਨੀ ਸੌ ਵੀਹ ਬਣਿਆ ਪਿਆ, ਇੱਕ ਅੰਮ੍ਰਿਤਸਰ ਬਣਿਆ ਪਿਆ, ਇੱਕ ਆ ਵਿਰਸਾ ਪੰਜਾਬ ਦੇ ਵਾਲਿਆਂ ਨੇ ਬਣਾ ਲਿਆ, ਪਤਾ ਨਹੀਂ ਕਿੰਨੇ ਕੁ ਅਕਾਲੀ ਦਲ ਨੇ, ਸਾਡੇ ਬਠਿੰਡੇ ਵਾਲਾ ਹਰਦੀਪ ਸਿੰਘ ਬਣਾਈ ਫਿਰਦਾ, ਪਤਾ ਨਹੀਂ ਕਿੰਨੇ ਕੁ ਅਕਾਲੀ ਦਲ ਨੇ। ਇੱਕ ਬਾਦਲ ਅਕਾਲੀ ਦਲ ਹੈ। ਤੁਸੀਂ ਕਿਹੜੇ ਅਕਾਲੀ ਦਲ ਦੀ ਗੱਲ ਕਰ ਰਹੇ ਹੋ?
ਮੈਂ ਕਿਸੇ ਵੀ ਅਕਾਲੀ ਦਲ ਦੇ ਨਾਲ ਇਸ ਵੇਲੇ ਨਹੀਂ ਹੈ, ਲੇਕਿਨ ਮੈਂ ਹੈ ਅਕਾਲੀ ਹਾਂ। ਸੋਚ ਦੇ ਤੌਰ ਤੇ ਮੈਂ ਅਕਾਲੀ ਹਾਂ, ਭਾਵੇਂ ਮੈਂ ਕਿਸੇ ਧੜੇ ਦੇ ਨਾਲ ਨਹੀਂ ਹੈ। ਮੇਰਾ ਵੈਸੇ ਝੁਕਾਅ ਜਿਹੜਾ ਹੈਗਾ ਇਸ ਵੇਲੇ ਪੰਜ ਮੈਂਬਰੀ ਕਮੇਟੀ ਜਿਹੜੀ ਭਰਤੀ ਕਰ ਰਹੀ ਹੈ ਉਹਦੇ ਵੱਲ ਮੈਂ ਝੁਕਿਆ ਹੋਇਆ ਤੇ ਮੈਨੂੰ ਉਮੀਦ ਹੈ ਕਿ ਉਹ ਕੁਛ ਨਾ ਕੁਛ ਪੰਥ ਨੂੰ ਕੋਈ ਨਵੀਂ ਸੇਧ ਦੇਣ ਦੇ ਵਿੱਚ ਸਮਰੱਥਾ ਰੱਖਦੇ ਨੇ, ਪਰ ਉਹ ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਕੀ ਕਿੱਧਰ ਨੂੰ ਗੱਲ ਜਾਂਦੀ ਹੈ।
ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਹੈ, ਇਹ ਤਾਂ ਅਕਾਲ ਤਖਤ ਸਾਹਿਬ ਨੇ ਬਣਾਈ ਹੈ। ਅਕਾਲ ਤਖਤ ਸਾਹਿਬ ਤੋਂ ਜਦੋਂ ਮੈਂ ਸ਼ੁਰੂ 'ਚ ਗੱਲ ਕੀਤੀ ਹੈ, ਕਿਤੇ ਆਪਣੇ ਬਾਪ ਦਾ ਫਖਰੇ ਕੌਮ ਵਾਪਸ ਲੈਣ ਲਈ ਜਥੇਦਾਰ kuldeep singh ਗੜਗੱਜ ਨੂੰ ਤਾਂ ਨਹੀਂ ਲਾਇਆ? ਲੱਗਦਾ kuldeep singh ਗੜਗੱਜ ਇਹੋ ਜਿਹੀ ਹਿੰਮਤ ਕਰ ਦਿਖਾਣਗੇ?
ਦੇਖੋ, ਸਿਚੁਏਸ਼ਨ ਉਹ ਬਣਾਉਣਗੇ ਕਿ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕਾਰਜਕਾਲ ਆ, ਜੋ ਉਹਨਾਂ ਦੀ ਵਰਕਿੰਗ ਆ, ਉਹਨੂੰ ਕਿਸੇ ਤਰੀਕੇ ਨਾਲ ਸਾਬੋਟੇਜ ਕੀਤਾ ਜਾਵੇ। ਲੇਕਿਨ ਮਤਲਬ ਸਾਰੀਆਂ ਗੱਲਾਂ ਬੰਦੇ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ। ਜੇ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਤੇ ਪ੍ਰਕਾਸ਼ ਸਿੰਘ ਬਾਦਲ ਆਪ ਖੁਦ ਨਾ ਲੰਬੀ ਤੋਂ ਹਾਰਦੇ। ਉਹ ਪਬਲਿਕ ਦੀ ਵੀ ਕੋਈ ਮੈਂਡੇਟ ਹੁੰਦੀ ਹੈ, ਪਬਲਿਕ ਦਾ ਵੀ ਕੁਝ ਥੋੜਾ ਜ਼ੋਰ ਹੁੰਦਾ ਹੈ, ਤੇ ਸਮਾਂ ਪਾ ਕੇ ਲੋਕਾਂ ਨੇ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਘਰ ਬਿਠਾਇਆ, ਹਾਸ਼ੀਏ ਤੇ ਇਹਨਾਂ ਨੂੰ ਪਹੁੰਚਾਇਆ, ਜ਼ਮਾਨਤਾਂ ਇਹਨਾਂ ਦੀਆਂ ਜ਼ਬਤ ਹੋ ਗਈਆਂ, ਤੇ ਦਿੱਲੀ ਦਰਬਾਰ ਦੀ ਛਤਰ ਛਾਇਆ ਹੇਠ ਇਹ ਇਸ ਵੇਲੇ ਐਸਜੀਪੀਸੀ ਦੇ ਰਾਹੀਂ ਦੁਬਾਰਾ ਐਂਟਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਤੇ ਉਹ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ ਇਹ ਸਮਾਂ ਦੱਸੇਗਾ, ਪਰ ਮੈਨੂੰ ਲੱਗਦਾ ਹੈ ਕਿ ਬਈ ਇਹ ਕਾਮਯਾਬ ਨਹੀਂ ਹੋ ਪਾਣਗੇ।
ਪੰਜਾਬ ਦੇ ਲੋਕ ਨੇ ਜਿਹੜੇ ਜ਼ਮੀਨੀ ਤਹਿ ਦੇ ਉੱਤੇ ਅਸਲ ਮਾਇਨਿਆਂ ਦੇ ਵਿੱਚ, ਕਿਉਂਕਿ ਵਿਦੇਸ਼ੀ ਤਾਂ ਵਿਚਾਰੇ ਡਾਲਰ ਦੇਣ ਜੋਗੇ ਹੀ ਆ ਨਾ, ਜਾਂ ਪਾਉਂਡ ਦੇਣ ਜੋਗੇ ਆ, ਯੂਰੋ ਦੇਣ ਜੋਗੇ ਆ। ਲਓ ਜੀ ਫਲਾਣਾ ਆ ਗਿਆ ਖਾਲਸੇ ਵਾਲੇ ਬਾਬੇ, ਦੇ ਦਿਓ ਭਾਈ, ਭਰ ਦਿਓ। ਆ ਝਾੜੂ ਵਾਲੇ ਨੇ, ਇਹਨਾਂ ਦਾ ਤੀਲਾ ਤੀਲਾ ਇਕੱਠਾ ਕਰਨ ਵਾਲੇ ਸਾਡੇ ਕੈਨੇਡਾ ਵਾਲੇ ਹੀ ਨੇ ਨਾ, ਬੋਰੀਆਂ ਭਰ ਭਰ ਨੋਟ ਘੱਲੇ ਸੀ, ਲਓ ਜੀ ਪੰਜਾਬ ਨੂੰ ਸੁਧਾਰ ਦੇਣਗੇ। ਔਰ ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਜਿੰਨਾ ਨਸ਼ਾ ਸਾਰੀ ਉਮਰ ਦੇ ਵਿੱਚ ਅਸੀਂ ਸੁਣਿਆ ਨਹੀਂ ਹੋਣਾ, ਓਨਾ ਇੱਕ ਸਾਲ ਦੇ ਵਿੱਚ ਆਰਾਮ ਨਾਲ ਲੰਘ ਜਾਂਦਾ। ਹਰ ਨੌਜਵਾਨ, ਜ਼ਿਆਦਾਤਰ ਵੱਡੀ ਤਾਦਾਦ ਦੇ ਵਿੱਚ ਬੱਚੇ ਤੇ ਬੱਚੀਆਂ ਸਾਡੀਆਂ ਨਸ਼ੇ ਤੇ ਲਾਤੀਆਂ, ਚਿੱਟੇ ਤੇ ਲਾ ਰਹੀਆਂ, ਤੜਫਦੇ ਦੇਖਦੇ ਹਾਂ ਰੋਜ਼। ਇਹਦੇ ਵਿੱਚ ਤੁਹਾਨੂੰ ਕੀ ਲੱਗਦਾ, ਜਿਹੜੀ ਪੰਜ ਮੈਂਬਰੀ ਕਮੇਟੀ ਦੀ ਗੱਲਬਾਤ ਕੀਤੀ ਹੈ, ਪੰਜ ਮੈਂਬਰੀ ਕਮੇਟੀ ਨੇ ਭਰਤੀ ਉਹ ਕਰ ਰਹੇ ਨੇ। ਪਿਛਲੇ ਦਿਨੀ ਸਾਡੇ ਕੋਲ ਇੱਥੇ ਆਏ ਸੀ ਵਡਾਲਾ ਸਾਹਿਬ ਦੇ ਬੇਟੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਇੱਥੇ ਆਏ ਸਨ, ਮੇਰੇ ਨਾਲ ਇੰਟਰਵਿਊ ਕੀਤੀ, ਉਹਨਾਂ ਗੱਲਬਾਤ ਕੀਤੀ, ਪਰ ਉਹਨਾਂ ਦਾ ਏਜੰਡਾ ਨਹੀਂ ਮੈਨੂੰ ਅਜੇ ਤੱਕ ਸਮਝ ਆਇਆ ਵੀ ਏਜੰਡਾ ਕੀ ਹੈ ਕਿ ਸੁਮੇਧ ਸਿੰਘ ਸੈਣੀ ਨੂੰ ਤੇ ਨਾਲ ਦੇ ਨਾਲ ਗੁਰਦੇਵ ਸਿੰਘ ਕੌਂਕੇ ਦੇ ਕਾਤਲਾਂ ਨੂੰ, ਜਿਹੜੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਉਹਨਾਂ ਪੁਲਿਸ ਅਫਸਰਾਂ ਦੇ ਲਈ ਜਿਸ ਇਹ ਹੋਂਦ ਦੇ ਵਿੱਚ ਆਉਂਦੇ ਆ, ਕੋਈ ਕਾਰਵਾਈ ਕਰਨਗੇ, ਕਿਉਂਕਿ ਸਾਰੇ ਹੀ ਉਹਨਾਂ ਦੇ ਨਾਲ ਸੀ ਉਸ ਵੇਲੇ ਜਦੋਂ ਇਹ ਕਾਰੇ ਹੁੰਦੇ ਰਹੇ ਨਾ, ਇਹ ਸਾਰੇ ਨਾਲ ਸੀ, ਬਰਾਬਰ ਬਹਿ ਕੇ ਕੜਾਹ ਛਕਦੇ ਰਹੇ ਨੇ। ਪਰ ਹੁਣ ਕਹਿੰਦੇ ਵੀ ਨਹੀਂ, ਬਾਦਲਾਂ ਨੇ ਆਪਣੇ ਬੰਦੇ ਲਾਤੇ, ਸਾਨੂੰ ਕੋਈ ਪੁੱਛਿਆ ਨਹੀਂ, ਇਸ ਕਰਕੇ ਸਾਡਾ ਇਹਨਾਂ ਨਾਲ ਵਖਰੇਵਾਂ ਹੈ। ਕਿਵੇਂ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਦਾ ਰੁਝਾਨ ਪੰਜ ਮੈਂਬਰੀ ਕਮੇਟੀ ਵੱਲ ਬਣ ਰਿਹਾ ਹੈ? ਕਿਹੋ ਜਿਹਾ ਤੁਹਾਨੂੰ ਲੱਗ ਰਿਹਾ ਆਉਣ ਵਾਲਾ ਭਵਿੱਖ?
ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹਦੇ ਵਿੱਚ ਕੋਈ ਗੱਲ ਮਤਲਬ ਗਲਤ ਨਹੀਂ ਆ, ਬਿਲਕੁਲ ਸਹੀ ਗੱਲ ਹੈ ਕਿ ਉਸ ਵੇਲੇ ਇਕੱਠੇ ਸੀਗੇ ਸਾਰੇ ਜਦੋਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਲੋਕਾਂ ਨੇ ਇਹਨਾਂ ਨੂੰ ਘਰ ਬਿਠਾਇਆ। ਲੇਕਿਨ ਦੂਸਰੇ ਪਾਸੇ ਜੇ ਆਪਾਂ ਹਕੀਕਤ ਦੇਖੀਏ ਤੇ ਜਦੋਂ ਗੁਰੂ ਮਹਾਰਾਜ ਦੀ ਬੇਅਦਬੀ ਇਹਨਾਂ ਨੇ ਕਰਵਾਈ ਬਾਦਲ ਕਿਆਂ ਨੇ, ਸੁਮੇਧ ਸੈਣੀ ਨੇ ਰਲ ਕੇ ਗੁਰੂ ਮਹਾਰਾਜ ਦੇ ਪੱਤਰਾ ਪੱਤਰਾ ਪਾੜ ਕੇ ਖੰਡਾਇਆ ਗਿਆ ਤੇ ਕਿਸ ਤਰੀਕੇ ਦੇ ਨਾਲ ਸਰਸੇ ਵਾਲੇ ਬਾਬੇ ਦੇ ਨਾਲ ਇਹਨਾਂ ਨੇ ਉਸ ਨੂੰ ਮਾਫੀ ਦਵਾਈ ਗਈ, ਜਥੇਦਾਰਾਂ ਨੂੰ ਆਪਣੇ ਘਰ ਬੁਲਾ ਕੇ ਡਿਕਟੇਟ ਕੀਤਾ ਗਿਆ। ਉਹ ਸਾਰੇ ਨੂੰ ਮੋੜਾ ਪਾਉਣ ਲਈ ਆਖਰ ਲੋਹੇ ਨੇ ਲੋਹੇ ਨੂੰ ਵੱਢਣਾ ਹੁੰਦਾ ਹੈ। ਪਲੇਅਰ ਤਾਂ ਹੁਣ ਇਹੀ ਹੈ, ਜਿਹੜੇ ਬੰਦਾ ਫੀਲਡ ਦਾ ਪਲੇਅਰ ਹੁੰਦਾ ਹੈ ਉਹੀ ਬੰਦਾ ਉਸ ਨੂੰ ਥੋੜਾ ਅਗਰੈਸਿਵਲੀ ਅੱਗੇ ਲਿਜਾ ਸਕਦਾ, ਮੈਂ ਮੰਨਦਾ। ਤੇ ਸਾਨੂੰ ਥੋੜਾ ਜਿਹਾ ਲਚਕ ਦਿਖਾਣੀ ਪਏਗੀ ਤੇ ਮਤਲਬ ਇਹ ਸਾਰੇ ਸਿਸਟਮ ਦੇ ਵਿੱਚੋਂ ਲੈਸਰ ਈਵਲ ਨੂੰ ਚੁਣਨਾ ਪਏਗਾ ਤੇ ਉਹਦੇ ਵਿੱਚੋਂ ਕੁਝ ਮੈਂ ਸਮਝਦਾ ਬਣ ਸਕਦਾ ਹੈ। ਤੇ ਇਹ ਕੁਝ ਥੋੜਾ ਸਮਾਂ ਪਾ ਕੇ ਗੱਲ ਜਿਹੜੀ ਹੈ ਕਲੈਰਿਟੀ ਵੱਲ ਜਾਏਗੀ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਏਜੰਡਾ ਹੈ ਉਹ ਸਿਰਫ ਨਵੀਂ ਲੀਡਰਸ਼ਿਪ ਬਹਾਲ ਕਰਨਾ ਹੈ। ਉਹਨਾਂ ਦਾ ਏਜੰਡਾ ਜਿਹੜਾ ਹੈ ਡਾਇਰੈਕਸ਼ਨ ਦੇਣਾ ਨਹੀਂ ਹੈ। ਉਹਨਾਂ ਨੇ ਭਰਤੀ ਕਰਾਣੀ ਹੈ, ਭਰਤੀ ਕਰਾ ਕੇ ਨਵੀਂ ਲੀਡਰਸ਼ਿਪ ਐਸਟੈਬਲਿਸ਼ ਕਰਨੀ ਹੈ ਜਿਹੜੀ ਕਿ ਅਕਾਲੀ ਦਲ ਨੂੰ ਪਬਲਿਕ ਦੇ ਕੌਨਫੀਡੈਂਸ ਨੂੰ ਲੈ ਕੇ ਅਕਾਲੀਆਂ ਨੂੰ ਦੁਬਾਰਾ ਮੁੜ ਕੇ ਸੁਰਜੀਤ ਕਰ ਸਕੇ, ਉਹ ਉਹਨਾਂ ਦਾ ਏਜੰਡਾ ਹੈ। ਬਾਕੀ ਜਿਹੜਾ ਡੇ ਟੂ ਡੇ ਜਿਹੜਾ ਨੈਰੇਟਿਵ ਬਿਲਡ ਕਰਨਾ ਉਹ ਨਵੀਂ ਲੀਡਰਸ਼ਿਪ ਨੇ ਕਰਨਾ ਹੈ ਤੇ ਉਹ ਉਹਨੂੰ ਸਾਨੂੰ ਥੋੜਾ ਜਿਹਾ ਬਿਲਡ ਵੇਟ ਕਰਨੀ ਪਏਗੀ। ਜੇ ਪੰਜ ਮੈਂਬਰੀ ਹੀ ਜਿਹੜੀ ਲੀਡਰ ਬਣ ਜਾਏਗੀ ਤੇ ਉਹ ਗੱਲ ਫਿਰ ਮੈਨੂੰ ਲੱਗਦਾ ਚੱਲ ਨਹੀਂ ਪਾਏਗੀ। ਇਹਨਾਂ ਦਾ ਕੰਮ ਜਿਹੜਾ ਉਹ ਪੂਰੇ ਦਲ ਨੂੰ, ਪੰਥ ਨੂੰ ਇਕੱਠਾ ਕਰਕੇ ਨਵੀਂ ਲੀਡਰਸ਼ਿਪ ਐਸਟੈਬਲਿਸ਼ ਕਰਨਾ ਹੈਗਾ ਤੇ ਉਧਰ ਨੂੰ ਇਹ ਵੱਧ ਰਹੇ ਹੈ।
ਬਿਲਕੁਲ ਚੰਗੀ ਗੱਲ ਹੈ, ਨਵੀਂ ਲੀਡਰਸ਼ਿਪ ਚਾਹੀਦੀ ਵੀ ਹੈਗੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਦੋ ਦਸੰਬਰ ਨੂੰ ਜਿਹੜਾ ਆਇਆ ਸੀ ਉਹਦੇ ਵਿੱਚ ਇਹੀ ਸੀ ਕਿ ਇਹ ਆਪਣਾ ਆਧਾਰ ਗੁਆ ਚੁੱਕੀ ਲੀਡਰਸ਼ਿਪ ਹੈ, ਇਸ ਕਰਕੇ ਨਵੀਂ ਭਰਤੀ ਦੇ ਲਈ ਆਹ ਛੇ ਮੈਂਬਰ ਨੇ ਸੱਤਵਾਂ ਫੇਰ ਪਾ ਲਿਆ, ਪਟਿਆਲੇ ਵਾਲਾ ਬਡੂੰਗਰ ਤੇ ਸੱਤ ਬਣ ਗਏ। ਪਰ ਉਹਦੇ ਵਿੱਚੋਂ ਦੋ ਬੇਦਾਵਾ ਲਿਖ ਕੇ ਦੇ ਗਏ, ਕਹਿੰਦਾ ਸਾਡਾ ਸਿੱਖ ਪੰਥ ਨਾਲ, ਸਿੱਖ ਧਰਮ ਨਾਲ, ਅਕਾਲੀ ਦਲ ਨਾਲ ਕੋਈ ਦੂਰ ਨੇੜੇ ਦਾ ਵਾਸਤਾ ਨਹੀਂ, ਅਸੀਂ ਤਾਂ ਜੋ ਮਾਲਕ ਕਹਿਣਗੇ, ਜੇ ਮਾਲਕ ਦੀ ਚੱਪਲ ਦੇ ਉੱਤੇ ਮਾੜਾ ਮੋਟਾ ਕੋਈ ਕਿਣਕਾ ਮਿੱਟੀ ਦਾ ਡਿੱਗਿਆ ਤਾਂ ਅਸੀਂ ਤਾਂ ਉਹ ਝਾੜਨਾ। ਸਾਨੂੰ ਨਹੀਂ ਪਤਾ ਪੰਥ ਕਿਹੜਾ ਹੈ, ਸਾਨੂੰ ਨਹੀਂ ਪਤਾ ਅਕਾਲੀ ਦਲ ਕੌਣ ਹੈ, ਅਸੀਂ ਤਾਂ ਉੱਧਰ ਚੱਲੇ ਹਾਂ ਤੇ ਪੰਜ ਬਰਾਬਰ ਖੜ ਗਏ। ਪਰ ਪੰਜਾਂ ਦਾ ਫਰਜ਼ ਤਾਂ ਇਹ ਬਣਦਾ ਸੀ ਨਾ, ਸਾਰੇ ਕੁਕਰਮ ਉਹ ਦੇਖਦੇ ਰਹੇ ਨੇ, ਜਿੰਨਾ ਚਿਰ ਬਾਦਲਾਂ ਦੇ ਨਾਲ ਰਹੇ ਨੇ ਉਹਨਾਂ ਨੇ ਦੇਖੇ ਨੇ ਕੁਕਰਮ। ਉਹਨਾਂ ਨੇ ਜਸਪਾਲ ਸਿੰਘ ਚੌੜ ਸਿੱਧਵਾਂ ਵਾਲੇ ਨੂੰ ਕਤਲ ਹੁੰਦਿਆਂ ਨੂੰ ਦੇਖਿਆ, ਉਹਨੂੰ ਪਤਾ ਹੈ ਕਿ ਹਰਕ੍ਰਿਸ਼ਨ ਸਿੰਘ ਭਗਵਾਨ ਨੂੰ ਗੋਲੀ ਮਾਰਨ ਵਾਲਾ ਬੰਦਾ ਪੁਲਿਸ ਅਫਸਰ ਕੌਣ ਸੀ, ਜਿਹੜੀ ਬੇਦੋਸ਼ੀ ਪੁਲਿਸ ਬਣ ਗਈ। ਉਹਨਾਂ ਨੂੰ ਪਤਾ ਹੈ ਕਿ ਗੁਰਮੀਤ ਰਾਮ ਰਹੀਮ ਦੀ ਲੱਗੀ ਹੋਈ ਮੂਵੀ ਐਮ ਐਸ ਜੀ ਦੇ ਪੋਸਟਰਾਂ ਦੇ ਉੱਤੇ ਇੱਕ ਐਸ ਪੀ ਤੱਕ ਦੀ ਡਿਊਟੀ ਲਾਈ ਗਈ ਕਿ ਪੋਸਟਰਾਂ ਨੂੰ ਖਰੌਂਚ ਨਹੀਂ ਆਣੀ ਚਾਹੀਦੀ, ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਜਿੱਥੇ ਮਰਜ਼ੀ ਰੋਲ ਦਿਓ, ਸਾਨੂੰ ਨਹੀਂ ਜੇ ਪਰਵਾਹ। ਕੀ ਇਹ ਵਿਅਕਤੀ ਅੱਜ ਏਜੰਡੇ ਦੇ ਨਾਲ ਇੱਕ ਨਾਲ ਰੱਖਣ ਕਿ ਸਾਡੀ ਲੀਡਰਸ਼ਿਪ ਬਣਨ ਤੋਂ ਬਾਅਦ ਗੁਰਦੇਵ ਸਿੰਘ ਕੌਂਕੇ ਦੇ ਕਤਲ ਦਾ ਰਾਹ ਜਥੇਦਾਰ ਤੁਹਾਡੇ ਜਿਹੜੇ ਪੱਚੀ ਸੌ ਖਾਲੜਾ ਕਹਿੰਦੇ ਸੀ, ਪੱਚੀ ਹਜ਼ਾਰ ਲਾਸ਼ਾਂ ਦੀ ਮੇਰੇ ਕੋਲ ਗਿਣਤੀ ਪਈ ਆ ਇੱਕ, ਤੇ ਅਗਲੇ ਮਾਲਕ ਨੇ ਕਹਿ ਤੇ ਪੱਚੀ ਹਜ਼ਾਰ ਇੱਕ ਕਰ ਦਾਂਗੇ, ਚਿੰਤਾ ਨਾ ਕਰ ਤੂੰ। ਸਾਡੇ ਕੈਨੇਡਾ 'ਚ ਹੀ ਬੋਲ ਕੇ ਗਏ ਸੀ ਇੱਥੋਂ।
ਇਹੋ ਜਿਹੇ ਏਜੰਡੇ ਜਿੰਨਾ ਚਿਰ ਪੰਜਾਬ ਦੇ ਵਿੱਚ ਨਹੀਂ ਲਿਆਉਣਗੇ, ਪੰਜਾਬ ਦੇ ਨੌਜਵਾਨ ਤੁਹਾਨੂੰ ਲੱਗਦਾ ਕਿ ਜੁੜ ਜਾਣਗੇ?
ਬਿਲਕੁਲ, ਦੇਖੋ ਤੁਹਾਡੀ ਜਿਹੜੀ ਭਾਵਨਾ ਹੈਗੀ ਹੈ, ਇਹੀ ਭਾਵਨਾ ਪੰਜਾਬ ਦੀ ਜਿਹੜੀ ਸਿੱਖ ਸੰਗਤ ਹੈ ਉਹਨਾਂ ਦੀ ਵੀ ਇਹੀ ਭਾਵਨਾ, ਜੇ ਜਿਹੜੀ ਸਾਈਕੀ ਹੈ, ਜੇ ਇਹ ਭਾਵਨਾ ਨਾ ਹੁੰਦੀ ਤੇ ਬਾਦਲ ਸਾਹਿਬ, ਵੱਡੇ ਬਾਦਲ ਜਿਹੜੇ ਹੈਗੇ ਆ, ਉਹ ਇਹ ਨਾਅਰਾ ਦੇ ਕੇ ਸਰਕਾਰ 'ਚ ਨਾ ਆਉਂਦੇ ਤੇ ਜਦੋਂ ਉੱਥੋਂ ਪਿੱਛੇ ਮੁੜਿਆ ਫਿਰ ਉਹਨਾਂ ਦੀਆਂ ਜ਼ਮਾਨਤਾਂ ਨਾ ਜ਼ਬਤ ਹੁੰਦੀਆਂ।
ਸਾਈਕੀ ਹੈ।
ਇਸੇ ਸੋਚ ਨੇ ਉਹਨਾਂ ਨੂੰ ਰਾਜ ਸੱਤਾ ਦੇ ਵਿੱਚ ਵੀ ਬਿਠਾਇਆ ਤੇ ਜਦੋਂ ਉਹ ਉਸ ਤੋਂ ਬੈਕ ਆਊਟ ਹੋਏ ਤੇ ਉਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਕੀਤੀਆਂ। ਤੇ ਅੱਜ ਪੋਜੀਸ਼ਨ ਇਹ ਹੈ ਕਿ ਉਹ ਸੈਕਟਰੀਏਟ ਦੀ ਪੌੜੀਆਂ ਨਹੀਂ ਉਹਨਾਂ ਦਾ ਕੋਈ ਬੰਦਾ ਚੜ੍ਹ ਸਕਦਾ, ਪਾਵਰ ਗੈਲਰੀ ਦੇ ਵਿੱਚੋਂ ਉਹ ਬਹੁਤ ਉਹਨਾਂ ਨੂੰ ਐਂਟਰੀ ਤੱਕ ਨਹੀਂ ਹੈ। ਸੋ ਐਸੀ ਸਿਚੁਏਸ਼ਨ ਜੇ ਨਵਾਂ ਜਿਹੜਾ ਦਲ ਜੇ ਪੰਜ ਮੈਂਬਰੀ ਕਮੇਟੀ ਕੋਈ ਬਣਾ ਐਸਟੈਬਲਿਸ਼ ਕਰਦੀ ਹੈ, ਜਿਹੜਾ ਸਿੱਖ ਸੰਗਤ ਦੀ ਜਿਹੜੀ ਭਾਵਨਾ ਉਹਦੇ ਉੱਪਰ ਖਰਾ ਨਹੀਂ ਉਤਰੇਗਾ ਤੇ ਸਿੱਖ, ਮੈਂ ਸਮਝਦਾ ਸਿੱਖ ਜਗਤ ਉਹਨਾਂ ਦੀਆਂ ਵੀ ਜ਼ਮਾਨਤਾਂ ਜ਼ਬਤ ਕਰ ਦੇਗਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਜੇ ਤੁਸੀਂ ਪਬਲਿਕ ਨੂੰ ਨਾਲ ਲੈਣਾ ਹੈ, ਪਬਲਿਕ ਦਾ ਕੌਨਫੀਡੈਂਸ ਲੈਣਾ, ਉਹਨਾਂ ਦੇ ਹਰਮਨ ਪਿਆਰੇ ਲੀਡਰ ਬਣਨਾ, ਤਾਂ ਉਹਨਾਂ ਦੀਆਂ ਗੱਲਾਂ ਦੇ ਹਿਸਾਬ ਨਾਲ ਤੁਹਾਨੂੰ ਚੱਲਣਾ ਪਏਗਾ। ਜੇ ਨਹੀਂ ਚੱਲੂਗੇ ਤੇ ਤੁਸੀਂ ਇੱਕ ਅੱਧੀ ਵਾਰੀ ਤਾਂ ਦਾਅ ਤੁਹਾਡਾ ਲੱਗ ਸਕਦਾ ਝੂਠ ਸੱਚ ਬੋਲ ਕੇ, ਲੇਕਿਨ ਲੌਂਗ ਟਰਮ ਤੁਸੀਂ ਨਹੀਂ ਚੱਲ ਸਕਦੇ, ਉਹਦੇ ਵਿੱਚ ਫਿਰ ਖੁਆਰੀ ਹੀ ਖੁਆਰੀ ਹੈ। ਤੇ ਆ ਜਿਵੇਂ ਤੁਸੀਂ ਕਿਹਾ ਕਿ ਝਾੜੂ ਦਾ ਤੀਲਾ ਤੀਲਾ ਤੁਸੀਂ ਜੋੜਿਆ, ਐਦਾਂ ਦੇ ਜਿਹੜੇ ਹੈਗੇ ਆ ਮਤਲਬ ਸਰਪ੍ਰਾਈਜ਼ ਜਿਹੜੇ ਐਲੀਮੈਂਟਸ ਹੈਗੇ ਆ ਜਿਨ੍ਹਾਂ ਦਾ ਕੋਈ ਵਜੂਦ ਨਹੀਂ ਹੁੰਦਾ, ਉਹ ਜਿਹੜੇ ਪਾਵਰ ਗੈਲਰੀ ਦੇ ਵਿੱਚ ਆ ਕੇ ਬਿਠਾ ਦਿੰਦੀ ਹੈ, ਇਹ ਪਬਲਿਕ ਹੀ ਬਿਠਾਉਂਦੀ ਹੈ। ਸੋ ਪਬਲਿਕ ਦੇ ਸੈਂਟੀਮੈਂਟ ਨੂੰ ਜੇ ਨਹੀਂ ਸਮਝਣਗੇ ਤਾਂ ਫਿਰ ਮੈਂ ਸਮਝਦਾ ਕਾਮਯਾਬੀ ਨਹੀਂ ਮਿਲੇਗੀ।
ਤੁਹਾਡੇ ਵਰਗੇ ਸਿੰਘਾਂ ਦੀ ਕੰਟਰੀਬਿਊਸ਼ਨ ਸਿੱਖ ਪੰਥ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ, ਦੁਨੀਆ ਨੂੰ ਪਤਾ ਹੈ ਕੌਣ ਹੈ ਸਰਦਾਰ ਅਮਰਿੰਦਰ ਸਿੰਘ। ਇਹਦੇ ਨਾਲ ਜੇ ਤੁਹਾਡੇ ਵਰਗੇ ਸੁਹਿਰਦ ਸੱਜਣ, ਹਰਵਿੰਦਰ ਸਿੰਘ ਖਾਲਸਾ ਵਰਗੇ ਸੁਹਿਰਦ ਸੱਜਣ, ਇਧਰਲੇ ਪਾਸਿਓਂ ਭਾਈ ਪਰਮਪਾਲ ਸਿੰਘ ਸਭਰਾ, ਸੁਖਦੇਵ ਸਿੰਘ ਫਗਵਾੜੇ ਵਾਲਾ, ਇਹ ਸਾਰੇ ਨੌਜਵਾਨ ਤੁਹਾਡੇ ਵਰਗੇ ਜੇ ਇਕੱਠੇ ਹੋ ਕੇ ਉਪਰਾਲਾ ਕਰਦੇ ਨੇ ਕਿ ਗੁਰੂ ਪੰਥ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਖੜ੍ਹੇ ਕਰ ਲਈਏ, ਉਹਦੇ ਨਾਲ ਜਿਹੜੀ ਸਥਿਤੀ ਅੱਜ ਅਕਾਲ ਤਖਤ ਦੇ ਜਥੇਦਾਰ ਨੂੰ ਇੱਕ ਮੁਲਾਜ਼ਮ ਬਣਾ ਕੇ ਰੱਖ ਦਿੱਤਾ ਹੈ, ਜਿਹਦੇ ਕਰਕੇ ਹਾਲਾਤ ਇਹ ਬਣ ਗਏ ਕਿ ਦੁਬਾਰਾ ਸਰਦਾਰ kuldeep singh ਗੜਗੱਜ ਹੁਣੀ ਜਿਸ ਦਿਨ ਸਰਨਾ ਜੀ ਨੂੰ, ਭਾਈ ਰਣਜੀਤ ਸਿੰਘ ਢੱਡੀਆਂ ਵਾਲੇ ਨੂੰ, ਜਥੇਦਾਰ ਗੁਰਮੁਖ ਸਿੰਘ ਨੂੰ ਉਹ ਅਕਾਲ ਤਖਤ ਦੀ ਫਸੀਲ ਤੋਂ ਮਾਫ ਕਰਦੇ ਆ, ਉਹਦੇ ਨਾਲ ਜਥੇਦਾਰਾਂ ਦੇ ਤਖਤਾਂ ਦਾ ਆਪਸੀ ਟਕਰਾਓ ਕੁਝ ਘੰਟਿਆਂ ਬਾਅਦ ਹੀ ਰਣਜੀਤ ਸਿੰਘ ਗੌਰੇ ਮਸਕੀਨ ਦਾ ਕੇਸ ਨੂੰ ਲੈ ਕੇ ਤਖਤ ਪਟਨਾ ਸਾਹਿਬ ਵਾਲੇ ਆਹਮੋ ਸਾਹਮਣੇ ਹੋ ਕੇ ਡਾਂਗਾਂ ਕੱਢ ਲਿਆ। ਕਹਿੰਦੇ ਤੁਸੀਂ ਕੌਣ ਹੁੰਦੇ ਹੋ, ਅਸੀਂ ਤੁਹਾਨੂੰ ਪੰਥ ਚੋਂ ਛੇਕਦੇ ਹਾਂ, ਜਾਓ ਪੰਥ ਚੋਂ ਬਾਹਰ। ਤੇ ਨਾਲ ਦੀ ਨਾਲ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਾਤੀ। ਇਹਨੂੰ ਕਿਵੇਂ ਲੈਂਦੇ ਹੋ ਟਕਰਾਅ ਹੈ ਜਿਹੜਾ ਆਪਸੀ?
ਦੇਖੋ, ਮੈਂ ਇਸ ਨੂੰ ਇਸ ਕੰਟੈਕਸਟ ਲੈਂਦਾ ਕਿ ਜਿਹੜਾ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਲਾਇਆ ਗਿਆ, ਉਹ ਸਿਰਫ ਬਾਦਲ ਪਰਿਵਾਰ ਦੀ ਜਿਹੜੀ ਹੈ ਢਹਿੰਦੀ ਕਲਾ ਨੂੰ ਮੁੜ ਕੇ ਕਿਸੇ ਤਰੀਕੇ ਦੇ ਨਾਲ ਬਹਾਲ ਕਰਨ ਲਈ, ਉਹਨਾਂ ਨੂੰ ਪੋਲਿਟਿਕਸ ਦੇ ਵਿੱਚ ਖੜੇ ਰੱਖਣ ਲਈ ਉਹਨਾਂ ਨੂੰ ਲਾਇਆ ਗਿਆ। ਨਹੀਂ ਤਾਂ ਕੋਈ ਵਜ੍ਹਾ ਨਹੀਂ ਸੀਗੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਜਾਂਦਾ ਜਾਂ ਗਿਆਨੀ ਰਘਬੀਰ ਸਿੰਘ ਨੂੰ, ਗਿਆਨੀ ਸੁਲਤਾਨ ਸਿੰਘ ਨੂੰ ਰਿਮੂਵ ਕਰਨ ਦਾ ਕੋਈ ਮਤਲਬ ਇਹਨਾਂ ਦੇ ਕੋਲ ਵਾਜਬ ਨਹੀਂ ਸੀ ਗੱਲਬਾਤ। ਸਿਰਫ ਇਹੀ ਸੀ ਕਿ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਉਸ ਤੇ ਇਲਜ਼ਾਮ ਇਹ ਸੀਗਾ ਕਿ ਵੀ ਉਹਨੇ ਪੰਥ ਰਤਨ ਵਾਪਸ ਕਰਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ। ਸਿਰਫ ਇੰਨੀ ਕਿੜ ਕੱਢਣ ਲਈ ਕਿ ਜਿਹੜਾ ਮੇਰੇ ਪਿਓ ਨੂੰ ਪੰਥ ਰਤਨ ਦਾ ਜਿਹੜਾ ਖਿਤਾਬ ਹੈ ਵਾਪਸ ਕਰਾ ਸਕਦਾ, ਉਸ ਨੂੰ ਮੈਂ ਰਹਿਣ ਨਹੀਂ ਦਾਂਗਾ, ਤੇ ਉਹ ਜਥੇਦਾਰ ਉਹਨਾਂ ਨੇ ਵਾਪਸ ਕੀਤੇ ਹੈ। ਲੇਕਿਨ ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਟਕਰਾਅ ਵਾਲੀ ਗੱਲ ਹੈ, ਇਹਦੇ ਵਿੱਚ ਮੈਂ ਸਮਝਦਾ ਕਿ ਬਈ ਗਿਆਨੀ ਕੁਲਦੀਪ ਸਿੰਘ ਨੂੰ ਜਿਸ ਤਰੀਕੇ ਦੇ ਨਾਲ ਪਟਨਾ ਸਾਹਿਬ ਦੀ ਕਮੇਟੀ ਦੇ ਅਗੇਂਸਟ ਯੂਜ਼ ਕੀਤਾ ਗਿਆ, ਇਹ ਬੜਾ ਮਤਲਬ ਸੈਡ ਪਾਰਟ ਹੈ ਇਸ ਚੀਜ਼ ਦਾ, ਉਹ ਨਹੀਂ ਹੋਣਾ ਚਾਹੀਦਾ ਸੀ। ਗਿਆਨੀ ਕੁਲਦੀਪ ਸਿੰਘ ਦੇ ਕੋਲ ਜੇ ਕੋਈ ਸ਼ਿਕਾਇਤ ਆਈ ਵੀ ਸੀਗੀ ਪਟਨਾ ਸਾਹਿਬ ਕਮੇਟੀ ਦੀ, ਤੇ ਉਹਨਾਂ ਨੂੰ ਪਟਨਾ ਸਾਹਿਬ ਦੇ ਜਥੇਦਾਰ ਨੂੰ ਰਿਕਮੈਂਡ ਕਰਨੀ ਚਾਹੀਦੀ ਸੀ ਕਿ ਤੁਹਾਡੇ ਤਖਤ ਸਾਹਿਬ ਦੇ ਉੱਪਰੋਂ ਇਹ ਸ਼ਿਕਾਇਤ ਮੈਨੂੰ ਆ ਰਹੀ ਹੈ, ਪਲੀਜ਼ ਇਹਨੂੰ ਲੁੱਕ ਇਨਟੂ ਕਰੋ। ਜੇਕਰ ਉਹ ਨਹੀਂ ਤਰੀਕੇ ਨਾਲ ਕਰਦੇ ਫਿਰ ਉਹ ਜ਼ਰੂਰ ਉਸ ਤੇ ਕੁਝ ਕਰ ਸਕਦੇ ਸੀ, ਲੇਕਿਨ ਸੋ ਮੋਟੋ ਪੰਥ ਦੀ ਮਤਲਬ ਇੱਕ ਵੱਡੇ ਤਖਤ ਨੂੰ ਬਾਈਪਾਸ ਕਰਕੇ ਉਹਦੀ ਸੋਵਰੈਨਿਟੀ ਨੂੰ ਨੀਵਾਂ ਦਿਖਾ ਕੇ ਉਸ ਨੂੰ ਨਿਗੂਣਾ ਕਰਕੇ ਕਹਿਣਾ ਕਿ ਵੀ ਮੈਂ ਹੀ ਸਭ ਕੁਝ ਕਰਾਂਗਾ, ਇਹ ਜਿਹੜਾ ਇੱਕ ਵੱਡਾ ਇਹਨਾਂ ਨੇ ਮੈਂ ਕਹਿੰਦਾ ਮਰਿਆਦਾ ਦਾ ਘਾਣ ਕੀਤਾ, ਇਹ ਨਹੀਂ ਹੋਣਾ ਚਾਹੀਦਾ ਸੀ। ਤੇ ਕਿਉਂਕਿ ਜੇ ਆਪਾਂ ਐਜ਼ ਅ ਨਿਊਟਰਲ ਸਿੱਖ ਦੇਖੀਏ ਤੇ ਸਾਰੇ ਤਖਤ ਸਾਹਿਬਾਨ ਜਿਹੜੇ ਆ ਸੋਵਰਨ ਹੈ, ਕੋਈ ਤਖਤ ਜਿਹੜਾ ਹੈਗਾ ਉਹਦੀ ਸੋਵਰੈਨਿਟੀ ਕਿਸੇ ਦੇ ਅਧੀਨ ਨਹੀਂ ਹੈ। ਠੀਕ ਹੈ, ਅਸੀਂ ਮੰਨਦੇ ਹਾਂ ਕਿ ਅਕਾਲ ਤਖਤ ਸਾਹਿਬ ਸਭ ਤੋਂ ਮਤਲਬ ਉਹਦੀ ਇੱਕ ਵੱਖਰੀ ਮਹਾਨਤਾ ਹੈਗੀ ਹੈ, ਲੇਕਿਨ ਦੂਸਰੇ ਤਖਤ ਸਾਹਿਬਾਨ ਨੂੰ ਵੀ ਅਸੀਂ ਕੋਈ ਛੋਟਾ ਕਰਕੇ ਨਹੀਂ ਦੇਖ ਸਕਦੇ। ਸੋ ਇਹ ਜਿਹੜਾ ਉਹਨਾਂ ਨੂੰ ਮਤਲਬ ਪਟਨਾ ਸਾਹਿਬ ਨੂੰ ਇੱਕ ਉਹਨਾਂ ਨੇ ਰਿਸੀਵਿੰਗ ਐਂਡ ਤੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਛੋਟੇ ਹੋ, ਇਹ ਬੜੀ ਮੰਦਭਾਗੀ ਗੱਲ ਹੈ ਤੇ ਇਹ ਨਹੀਂ ਹੋਣੀ ਚਾਹੀਦੀ ਸੀ। ਤੇ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਸਾਰੇ ਜਥੇਦਾਰ ਸਾਹਿਬਾਨ ਨੂੰ, ਦੋਨੋਂ ਪਾਸੇ ਵਾਲਿਆਂ ਨੂੰ, ਕਿ ਜਿਹੜਾ ਲੋਗਨ ਰਾਮ ਖਿਲਾਉਣਾ ਜਾਣਾ ਕੋਈ ਖਿਡੌਣਾ ਨਹੀਂ ਹੈ ਜਿਹਨੂੰ ਤੁਸੀਂ ਚੱਕੀ ਫਿਰ ਰਹੇ ਹੋ ਤੇ ਖੇਡ ਰਹੇ ਹੋ। ਇਹ ਬਹੁਤ ਹੀ ਵੱਡੀ ਮਤਲਬ ਇੱਕ ਪਾਇਸ ਚੀਜ਼ ਹੈ ਸਿੱਖਾਂ ਲਈ ਤੇ ਇਹਦੀ ਸ਼ਕਤੀ ਹੈ, ਇਹਦੀ ਸ਼ਕਤੀ ਦਾ ਵੀ ਤੁਹਾਨੂੰ ਅਜੇ ਅੰਦਾਜ਼ਾ ਨਹੀਂ ਹੈ ਕਿ ਇਹਦੇ ਵਿੱਚ ਕਿੰਨੀ ਸ਼ਕਤੀ ਹੈ ਤੇ ਇਹ ਸ਼ਕਤੀ ਜਦੋਂ ਵਰਤੇਗੀ ਤੇ ਉਹ ਕਿਸ ਕਿਸ ਨੂੰ ਹੋ ਮਤਲਬ ਹੜਾ ਕੇ ਲੈ ਜਾਏਗੀ। ਇਸ ਚੀਜ਼ ਦਾ ਇਹ ਬੰਦੇ ਐਸਟੀਮੇਟ ਨਹੀਂ ਲਗਾ ਰਹੇ, ਉਹਦਾ ਅੰਦਾਜ਼ਾ ਨਹੀਂ ਲਾ ਰਹੇ। ਉਸ ਚੀਜ਼ ਨੂੰ ਇਹਨਾਂ ਨੂੰ ਥੋੜਾ ਜਿਹਾ ਧਿਆਨ 'ਚ ਰੱਖਣਾ ਚਾਹੀਦਾ। ਜੇ ਉਹ ਉਧਰ ਵੱਲ ਧਿਆਨ ਰੱਖਣਗੇ ਤੇ ਮੈਂ ਸਮਝਦਾ ਕਿ ਵੀ ਫਿਰ ਇਹ ਆਪਣੇ ਆਪ ਨੂੰ ਦਾਇਰੇ ਦੇ ਵਿੱਚ ਰੱਖ ਕੇ ਸੀਮਿਤ ਹੋ ਕੇ ਸਾਰਾ ਸੰਯਮ ਦੇ ਨਾਲ ਕੰਮ ਕਰਨਗੇ। ਜਿਹੜੇ ਬੇਸੰਯਮ ਹੋ ਕੇ ਸਾਰਾ ਕੰਮ ਕਰ ਰਹੇ ਹਨ, ਹਾਪੁਦਰੀਆਂ ਕਰ ਰਹੇ ਹਨ, ਇਹ ਬੜੀ ਇਹਦੀ ਨਿੰਦਾ ਕਰਨੀ ਬਣਦੀ ਹੈ।
ਤੁਹਾਡੇ ਤੇ ਮੇਰੇ ਵਰਗੇ ਛੋਟੇ ਹੁੰਦੇ ਸੀ ਜਦੋਂ, ਤੇ ਪਿੰਡਾਂ ਦੇ ਵਿੱਚ ਇੱਕੋ ਹੀ ਗੱਲ, ਇਹ ਨਹੀਂ ਸੀ ਪਤਾ ਹੁੰਦਾ ਲੀਡਰ ਕਿਹੜਾ ਹੈ। ਛੋਟੇ ਹੁੰਦਿਆਂ ਨੂੰ ਕੋਈ ਨਹੀਂ ਸੀ ਪਤਾ ਹੁੰਦਾ।
ਬਸ ਇੱਥੇ ਬਿੱਲਾ ਲਾ ਲੈਣਾ ਤੇ ਪੰਥ, ਵੋਟ ਕਿਹਨੂੰ ਦੇਣੀ ਹੈ ਜੀ? ਪੰਥ ਨੂੰ ਜਾਣੀ ਹੈ ਵੋਟ। ਘਰਦਿਆਂ ਨੂੰ ਕਹਿਣਾ ਕਿਹਨੂੰ ਪਾਉਣੀ ਹੈ? ਪੰਥ ਨੂੰ ਪਾਉਣੀ ਹੈ। ਇਹ ਨਹੀਂ ਸੀ ਪਤਾ ਹੁੰਦਾ ਸ਼ਖਸੀਅਤ ਕਿਹੜੀ ਹੈ। ਉਹ ਪੰਥ ਉਸੇ ਤਰ੍ਹਾਂ ਦੁਬਾਰਾ ਉੱਭਰਨ ਦੇ ਕਿੰਨੇ ਕੁ ਅਸਾਰ ਨਜ਼ਰ ਆਉਂਦੇ ਨੇ? ਜੇ ਕਿਤੇ ਊਣਤਾ ਰਹੀ ਹੈ ਤੇ ਕਿਹੜੀਆਂ ਕਿਹੜੀਆਂ ਊਣਤਾਈਆਂ ਨੇ? ਪੂਰੇ ਤਿੰਨ ਮਿੰਟ ਨੇ ਸਾਰੀ ਗੱਲਬਾਤ ਨੂੰ, ਪੰਥ ਨੂੰ ਆਉਣ ਵਾਲੇ ਸਮੇਂ ਚੜ੍ਹਦੀ ਕਲਾ 'ਚ ਕਿਵੇਂ ਲਿਜਾਇਆ ਜਾਵੇ, ਕਿਉਂਕਿ ਤੁਹਾਡੇ ਵਰਗਿਆਂ ਦੀ ਬੜੀ ਕੰਟਰੀਬਿਊਸ਼ਨ ਰਹੀ ਹੈ ਪਹਿਲਾਂ।
ਦੇਖੋ, ਉਹ ਮੈਂ ਸਮਝਦਾ ਉਹ ਉਹ ਟੀਚਾ ਬਹੁਤ ਦੂਰ ਹੈ, ਉਹ ਉੱਥੇ ਤੱਕ ਪਹੁੰਚਣਾ ਕੋਈ ਇੰਨਾ ਸੌਖਾ ਨਹੀਂ ਹੈ, ਕਿਉਂਕਿ ਦਿੱਲੀ ਐਸਟੈਬਲਿਸ਼ਮੈਂਟ ਵੀ ਹੈਗੀ ਹੈ, ਦਿੱਲੀ ਦੀ ਸਰਕਾਰ ਵੀ ਹੈਗੀ ਹੈ ਜਿਹੜੀ ਇਹ ਚਾਹੁੰਦੀ ਹੈ ਕਿ ਇਹ ਦੁਬਾਰਾ ਸਿਰ ਨਾ ਚੱਕਣ। ਤੇ ਇਹੀ ਵਜ੍ਹਾ ਹੈਗੀ ਹੈ ਕਿ ਅੱਜ ਐਸਜੀਪੀਸੀ ਦੇ ਪ੍ਰਧਾਨ ਦਾ ਕੋਈ ਮੈਮੋਰੈਂਡਮ ਲੈਣ ਲਈ ਤਿਆਰ ਨਹੀਂ ਹੈ। ਤੇ ਐਸਜੀਪੀਸੀ ਦੀ ਜਿਹੜੀ ਆਪਾਂ ਜੇ ਗੱਲ ਕਰੀਏ ਤੇ ਆਰਮੀ ਦੇ ਜਿਹੜੇ ਕਮਾਂਡਰ ਹੈ, ਉਹ ਕਹਿੰਦੇ ਕਿ ਐਸਜੀਪੀਸੀ ਨੇ ਸਾਨੂੰ ਇਜਾਜ਼ਤ ਦਿੱਤੀ ਤੇ ਅਸੀਂ ਆਪਣੀਆਂ ਜਿਹੜੀਆਂ ਗਨਸ ਅੰਦਰ ਲਾਤੀਆਂ, ਜਦੋਂ ਕਿ ਹਕੀਕਤ ਐਸੀ ਨਹੀਂ ਹੈ। ਕੀ ਹਕੀਕਤ ਹੈ, ਕੀ ਨਹੀਂ ਹੈ, ਇਹ ਸਭ ਕੁਝ ਸਾਡੇ ਸਾਹਮਣੇ ਹੈ, ਵੱਡੀਆਂ ਵੱਡੀਆਂ ਗੱਲਾਂ ਹੋ ਰਹੀਆਂ। ਸੋ ਇਹ ਜਿਹੜਾ ਮਤਲਬ ਦੁਖਦਾਇਕ ਚੈਪਟਰ ਹੈ, ਇਸ ਨੂੰ ਮੁੜ ਕੇ ਜਿਹੜੀ ਤੁਸੀਂ ਭਾਵਨਾ ਦੀ ਗੱਲ ਕਰ ਰਹੇ ਹੋ, ਸਿੱਖ ਚਾਹੁੰਦਾ ਇਹੀ ਹੈ ਕਿ ਮੁੜ ਕੇ ਪੰਥ ਦੇ ਬੋਲ ਬਾਲੇ ਹੋਣ, ਲੇਕਿਨ ਪ੍ਰੈਜ਼ੈਂਟ ਜਿਹੜਾ ਮਤਲਬ ਸਿਨੈਰੀਓ ਹੈ ਉਹਦੇ ਵਿੱਚ ਉਹ ਚੀਜ਼ ਬੜੀ ਦੂਰ ਹੈ। ਇਹਦੇ ਵਿੱਚੋਂ ਥੋੜਾ ਜਿਹਾ ਹੀ ਆਪਾਂ ਇੱਕ ਸਟੈਪ ਵੀ ਅੱਗੇ ਵੱਧ ਜਾਈਏ ਤੇ ਸਲੋ ਐਂਡ ਸਲੋ ਮੈਂ ਸਮਝਦਾ ਵੀ ਸਟੈਪ ਬਾਈ ਸਟੈਪ ਆਪਾਂ ਉਧਰ ਨੂੰ ਵਧਣਾ ਚਾਹੀਦਾ। ਇਹ ਰਾਤੋਂ ਰਾਤ ਉਹ ਚੀਜ਼ ਨਹੀਂ ਹੋ ਸਕਦੀ, ਉਹ ਸਮਾਂ ਹੁਣ ਲੰਘ ਚੁੱਕਿਆ।
ਉਹ ਸਮਾਂ ਲੰਘ ਚੁੱਕਿਆ, ਜੇ ਸਮਾਂ ਲੱਗੇਗਾ। ਕੀ ਇਹਦੇ ਨਾਲ ਨਾਲ ਤੁਹਾਨੂੰ ਲੱਗਦਾ ਹੈ, ਕਿਉਂਕਿ ਪੁਰਾਤਨ ਲੀਡਰਸ਼ਿਪ ਦੇ ਵਿੱਚ ਨੌਜਵਾਨਾਂ ਨੂੰ ਦਰਕਨਾਰ ਕਰ ਦਿੱਤਾ ਗਿਆ ਸੀ, ਸਿਰਫ ਉਹੀ ਬਜ਼ੁਰਗ ਰਹਿ ਗਏ ਸਨ ਜਿਹੜੇ ਜੀ ਹਜ਼ੂਰੀ ਕਰਕੇ ਵੱਡੇ ਬਾਦਲ ਸਾਹਿਬ ਦੇ ਹਰ ਹੁਕਮ ਦੇ ਸਿਰ ਮੱਥੇ ਕਰਕੇ ਮੰਨਦੇ ਸੀ, ਕੋਈ ਵੀ ਸਾਹਮਣੇ ਖੜ ਕੇ ਅੱਖਾਂ 'ਚ ਅੱਖਾਂ ਪਾ ਕੇ ਇਹ ਗੱਲ ਕਹਿਣ ਦੀ ਹਿੰਮਤ ਨਹੀਂ ਸੀ ਰੱਖਦਾ ਕਿ ਬਾਦਲ ਸਾਹਿਬ, ਅਕਾਲ ਤਖਤ ਦੇ ਜਥੇਦਾਰ ਦਾ ਕਤਲ ਕਰਵਾਉਣ ਦੇ ਵਿੱਚ ਤੁਹਾਡੇ ਵੱਲੋਂ ਥਾਪੇ ਗਏ ਡੀਜੀਪੀ ਸੁਮੇਧ ਸੈਣੀ ਦਾ, ਅਜੀਤ ਸਿੰਘ ਸੰਧੂ ਦਾ ਜਾਂ ਫਿਰ ਕੇਪੀਐਸ ਗਿੱਲ ਦਾ ਉਹਦੇ ਵਿੱਚ ਹੱਥ ਹੈ, ਤੁਹਾਡਾ ਕੰਟਰੀਬਿਊਸ਼ਨ ਕੀ ਹੈ? ਤੁਹਾਡੇ ਖਾਲੜੇ ਦੇ ਕਤਲ ਕੇਸ ਦੇ ਵਿੱਚ ਤੁਹਾਡੀ ਭੂਮਿਕਾ ਕਿਹੋ ਜਿਹੀ ਰਹੀ ਹੈ? ਇਹਦਾ ਜਵਾਬ ਮੰਗਦੇ ਆ ਬੀਇੰਗ ਏ ਅਕਾਲੀ ਅਸੀਂ। ਕਿ ਇਹੋ ਜਿਹੀ ਲੀਡਰਸ਼ਿਪ ਨੌਜਵਾਨਾਂ ਦੀ ਅੱਜ ਗੱਲਾਂ ਕਰ ਰਹੀ ਹੈ ਸਾਰੇ, ਇਹੋ ਜਿਹੀ ਲੀਡਰਸ਼ਿਪ ਉੱਭਰਨ ਦੀ ਉਮੀਦ? ਪੂਰਾ ਇੱਕ ਮਿੰਟ।
ਦੇਖੋ, ਉਸ ਲੀਡਰਸ਼ਿਪ ਨੂੰ ਇਸ ਮੈਗਨੀਟਿਊਡ ਦੀ ਲੀਡਰਸ਼ਿਪ ਉੱਭਰਨ ਦੀ ਮੈਨੂੰ ਉਮੀਦ ਨਹੀਂ ਨਜ਼ਰ ਆ ਰਹੀ, ਕਿਉਂਕਿ ਇਹਦੇ ਵਿੱਚ ਕਈ ਫੋਰਸਸ ਇਸ ਵੇਲੇ ਪੰਜਾਬ ਦੇ ਵਿੱਚ ਪਲੇ ਕਰ ਰਹੀਆਂ, ਤੇ ਮੈਨੂੰ ਇਹ ਲੱਗਦਾ ਕਿ ਬਈ ਅਜੇ ਤਾਂ ਅਸੀਂ ਸਿਰਫ ਇੱਕ ਮੀਡੀਓਕਰ ਜਾਂ ਅਕਾਲੀ ਦਲ ਵੀ ਜੇ ਖੜਾ ਕਰਨ ਦੀ ਵਿੱਚ ਕਾਮਯਾਬ ਹੁੰਦੇ ਆ ਤੇ ਉਧਰ ਨੂੰ ਆਪਾਂ ਇੱਕ ਸਟੈਪ ਵੱਧ ਸਕਦੇ ਹਾਂ। ਨਹੀਂ ਤਾਂ ਪੰਜਾਬ ਦੇ ਵਿੱਚ ਜਿਹੜੀ ਪੰਥਕ ਪੋਲਿਟਿਕਸ ਹੈਗੀ ਹੈ, ਉਹ ਇਸ ਵੇਲੇ ਬਿਲਕੁਲ ਡੈਡ ਐਂਡ ਤੇ ਪਹੁੰਚ ਚੁੱਕੀ ਹੈ ਤੇ ਉਹਦੇ ਰਿਵਾਈਵਲ ਦੀ ਕੋਈ ਉਮੀਦ ਦਿਖ ਨਹੀਂ ਰਹੀ ਹੈ।
ਜੀ
ਸਿਰਫ ਇੱਕੋ ਇੱਕ ਕਿਰਨ ਜਿਹੜੀ ਹੈ ਉਹ ਪੰਜ ਮੈਂਬਰੀ ਕਮੇਟੀ ਵੱਲੋਂ ਥੋੜੀ ਜਿਹੀ ਹੈਗੀ ਹੈ, ਲੇਕਿਨ ਜਿਹੜੀ ਭਾਵਨਾ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਦਿੱਲੀ ਬੜੀ ਦੂਰ ਹੈ, ਉਹ ਬਹੁਤ ਲੰਬਾ ਪੈਂਡਾ ਉਹਦੇ ਲਈ ਤੈਅ ਕਰਨਾ ਪਏਗਾ ਤੇ ਉਹ ਕਦੋਂ ਪੰਥ ਦੇ ਵਿੱਚ ਉਹ ਜਾਗਰਤੀ ਆਏਗੀ, ਉਹ ਉਹਦੇ ਬਾਰੇ ਅਜੇ ਕਮੈਂਟ ਨਹੀਂ ਕੀਤਾ ਜਾ ਸਕਦਾ।
ਜੀ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਚ ਰਹੋ। ਦਿੱਲੀ ਖਾਲਸੇ ਲਈ ਕਦੇ ਦੂਰ ਨਹੀਂ। ਖਾਲਸੇ ਨੇ ਵੱਡੇ ਵੱਡੇ ਦਿੱਲੀ ਤੱਕ ਹੀ ਪਤਾ ਨਹੀਂ ਕਿੱਥੇ ਕੁ ਪਹੁੰਚ ਗਏ ਖਾਲਸੇ। ਖਾਲਸੇ ਤਾਂ ਊਧਮ ਸਿੰਘ ਬਣ ਕੇ ਇੰਗਲੈਂਡ ਦੇ ਵਿੱਚ ਵੀ ਪਹੁੰਚ ਗਏ ਸੀ। ਕਹਿੰਦੇ ਵੀ ਸਾਡਾ ਕੰਮ ਹੈ, ਸਾਡੇ ਤੇ ਜਿਹਨੇ ਜ਼ੁਲਮ ਕੀਤਾ ਨਾ ਅਸੀਂ ਜਾਣਦੇ ਹਾਂ। ਸੋ ਖਾਲਸਾ ਚੜ੍ਹਦੀ ਕਲਾ 'ਚ ਰਹੇ, ਸਾਡੀਆਂ ਸ਼ੁਭ ਕਾਮਨਾਵਾਂ। ਤੁਸੀਂ ਇਸੇ ਤਰ੍ਹਾਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ ਕੇ ਕੰਮ ਕਰਦੇ ਰਹੋ। ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ। ਸਰਦਾਰ ਅਮਰਿੰਦਰ ਸਿੰਘ ਨਾਲ ਗੱਲਬਾਤ ਹੋਈ ਹੈ ਤੇ ਗੱਲ ਤੁਸੀਂ ਸਾਰੀ ਉਹਨਾਂ ਨੇ ਸੁਣੀ ਹੈ। ਤੁਸੀਂ ਕਿਵੇਂ ਲੈਂਦੇ ਹੋ ਤੁਹਾਡੇ ਤੇ ਨਿਰਭਰ ਕਰਦਾ ਹੈ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਮੇਰੇ ਤੋਂ ਬਾਅਦ ਛੇ ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ ਠੀਕ ਨੌ ਵਜੇ ਫਿਰ ਰਿਪੀਟ ਕੀਤਾ ਜਾਣਾ ਦਿਲਾਂ ਦੀ ਸਾਂਝ ਨੂੰ। ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਕੱਲ੍ਹ ਦਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ ਜੀ।